ਵਾਹਿਗੁਰੂ ਜੀ ਕੀ ਫਤਿਹ।
92 ਦੇ ਵਿੱਚ ਕਹਿੰਦੇ ਪਾਕਿਸਤਾਨ ਤੋਂ ਮਾਮਾ ਆਏ ਐ ਤੇ ਚਮਕੌਰ ਦਾ ਵੱਡਾ ਨਾਮ ਐ। ਇੱਧਰ ਕਬੱਡੀ ਪੈਂਦੀ ਐ, ਕਬੱਡੀ ਪੈਂਦੀ ਐ ਮਰੂਤੀ ਓਏ। ਆ ਘਰ ਦਾ ਮੇਲਾ ਐ, ਹੋਮ ਗਰਾਊਂਡ ਐ, ਪਿੰਡ ਵਾਲੇ ਆਏ ਐ। ਓਏ ਚਾਚੇ ਤਾਏ ਪੁੱਜੇ ਆ, ਪਰ ਸਾਹਮਣੇ ਆ ਤੇ ਕਹਿੰਦੇ ਜਾਫੀ ਵੱਡਾ ਪਾ ਗਿਆ।
ਉਧਰ ਪਿੰਡ ਵਾਲੇ ਨੇ ਦੱਸਿਆ ਵੀ ਤਰਲੋਕ ਸਿੰਘ ਪਹਿਲਵਾਨ ਹੋਏ।
ਆ ਮੁੰਡਿਆਂ ਲਈ ਵੀ ਇੱਕ ਤਾੜੀ ਨਹੀਂ, ਤਾੜਾ ਠੋਕੋ ਖੁੱਲ੍ਹ ਕੇ ਵੀਰ। ਹਾਂ, ਤੁਹਾਡੀ ਤਾੜੀਆਂ ਦੀ ਆਵਾਜ਼ ਆਉਣੀ ਚਾਹੀਦੀ, ਤਾੜੀ ਮਾਰੋ ਖੁੱਲ੍ਹ ਕੇ।
ਤਾੜੀ ਦੀ ਆਵਾਜ਼ ਆਉਣੀ ਚਾਹੀਦੀ ਹੈ, ਪਰ ਇੱਥੇ ਮਨਦੀਪ ਤਾੜੀ ਨਹੀਂ, ਤਾੜਾ ਵੱਜਦਾ ਹੈ। ਲਓ ਸਾਹਮਣੇ ਕਹਿੰਦੇ ਨੌਜਵਾਨ ਇਸ ਵੇਲੇ ਸਿੱਖ ਸਰਦਾਰ ਕਬੱਡੀ ਪਾ ਰਿਹਾ ਹੈ। ਸਾਊਂਡ ਦੀ ਸਿਫਤ ਕਰਨੀ ਬਣਦੀ ਹੈ, ਪਿਆਰੀ ਸਾਊਂਡ ਹੈ, ਪਰ ਆਹ ਕਹਿੰਦੇ ਮਰੂਤੀ ਆਹ ਡੱਕ ਲੈਣ ਦੀ ਗੱਲ ਕਰਦਾ ਹੈ, ਪਰ ਮਰੂਤੀ ਅੱਜ
ਗੁਰਵਿੰਦਰ ਸਿੰਘ ਜੀ, ਹਰਪ੍ਰੀਤ ਹੈਪੀ ਪ੍ਰਧਾਨ ਹੋਣਾਂ ਦਾ ਬਹੁਤ ਵੱਡਾ ਰੋਲ ਆ। ਨਾਲ ਕਹਿੰਦੇ ਸਾਡੇ ਸਕੱਤਰ ਸਿੰਘ ਜੀ, ਜਰਮਨ ਭਲਵਾਨ ਆ, ਗੇਲਾ ਭਲਵਾਨ ਆ, ਸਕੱਤਰ ਸਿੰਘ ਹੋਣਾਂ ਦਾ, ਬਿੱਕਰ ਸਿੰਘ ਹੋਣਾਂ ਦਾ, ਪ੍ਰਗਟ ਬਿੱਟੂ ਜੀ, ਬਿੱਕਰ ਸਿੰਘ ਤੇ ਦਲਜੀਤ ਬਾਈ ਹੋਣਾਂ ਦਾ ਬਹੁਤ ਵੱਡਾ ਰੋਲ ਨੰਬਰ ਰੇਡਰ ਦੇ ਵਾਸਤੇ ਜੁੜਦਾ ਹੋਇਆ ਕਿ ਖੇਡਾਂ ਵਿੱਚੋਂ ਖੇਡ ਵੱਡੀ, ਜਿਹਨੂੰ ਆਖਦੇ ਕਬੱਡੀ, ਖੇਡੀ ਜਾਂਦੀ ਲਾ ਕੇ ਪੂਰਾ ਤਾਣ ਮਿੱਤਰੋ, ਕੌਡੀ ਭੰਗੜਾ ਪੰਜਾਬ ਦੀ ਸ਼ਾਨ ਮਿੱਤਰੋ। ਕੁਲਵੰਤ ਸਿੰਘ ਜੀ ਸਾਬਕਾ ਸਰਪੰਚ, ਬਲਦੇਵ ਸਿੰਘ ਜੀ ਸਾਬਕਾ ਸਰਪੰਚ, ਸੁਖਮਨਦੀਪ USA ਦੇ ਨਾਂ ਤੇ ਬਹੁਤ ਵੱਡੇ ਬਾਪੂ ਜੀ ਨੇ ਪਿਆਰ ਪੂਜਦੇ ਕੀਤੇ ਆ। ਲੱਖਾ ਸਿੰਘ ਜੀ ਨੰਬਰ ਭਾਈ ਦਾ ਕੈਮਰਾ ਤੇ ਪੂਰੀ ਦੁਨੀਆ ਨੂੰ ਵੀਡੀਓ ਉੱਥੋਂ ਹੀ ਬਣਾ ਵੀਡੀਓ। ਉਹ ਸੈਟਿੰਗ ਤੂੰ ਆਪੇ ਕਰ ਲੈ ਜੇ ਇੱਧਰੋਂ ਸੂਰਜ ਪੈਂਦਾ, ਪਰ ਇਹਨੂੰ ਆਪਾਂ ਟੇਬਲ ਦਾ ਪ੍ਰਬੰਧ ਕਰਕੇ ਦਈਏ। ਤੇ ਹਾਂ, ਕਿਉਂਕਿ ਕਿਤੇ ਵੀਰ ਉੱਧਰ ਨੂੰ ਜਾਂਦਾ, ਕਿਤੇ ਉੱਧਰ ਨੂੰ ਜਾਂਦਾ ਠੱਠੀਆਂ ਵਾਲਿਆ। ਹਾਂ, ਇੱਕ ਥਾਂ ਕੈਮਰਾ ਫੋਕਸ ਹੋ ਜੇ ਤੇ ਫਿਰ ਸਾਰੀ ਦੁਨੀਆ ਆਨੰਦ ਮਾਣੂਗੀ। ਬਹੁਤ ਬਹੁਤ ਧੰਨਵਾਦ। ਜਾਂ ਦੋ ਕੁਰਸੀਆਂ ਲਿਆ ਦਿਓ ਵੀਰ ਨੂੰ। ਤਿਆਰ ਨੇ ਛਿੰਦੇ ਉੱਠ ਕੇ ਜੇ ਥੋੜਾ ਜਿਹਾ।
ਵਾਹ ਬਈ ਵਾਹ, ਚਾਰੇ ਜਾਫੀ ਤਿਆਰ ਬਰ ਤਿਆਰ, ਪਰ ਸਾਹਮਣੇ ਨੰਬਰ ਜਿਹੜਾ ਮੇਰੇ ਖਿਆਲ ਜਾਫੀਆਂ ਦਾ। ਹੀਰਾ ਪਹਿਲਵਾਨ ਜੀ ਠੱਠੀਆਂ ਵਾਲੇ ਆਪਣੇ ਸਮੇਂ ਦੇ ਵੱਡੇ ਨੇ। ਨੰਬਰ ਜਿਹੜਾ ਉਹ ਧਾਵੀ ਦਾ ਹੀਰੇ ਭਲਵਾਨ ਨੇ ਦੱਸਿਆ ਹੈ, ਨੰਬਰ ਜਿਹੜਾ ਰੇਡਰ ਦਾ ਹੈ। ਇੱਧਰ ਕਬੱਡੀ ਪੈਂਦੀ ਹੈ, ਰੇਡਾਂ ਪੈਂਦੀਆਂ, ਜੱਫੇ ਲੱਗਦੇ, ਪਰ ਸਾਹਮਣੇ ਆ ਚੱਕ, ਆ ਚੱਕ, ਰੈਫਰੀ ਨੂੰ ਪਤਾ ਹੀ ਨਹੀਂ ਲੱਗਾ ਕੌਣ ਕਿੱਧਰੋਂ ਲੱਗਾ, ਪਰ ਸਾਹਮਣੇ ਨੰਬਰ ਜਿਹੜਾ ਉਹ ਸਮਾਪਤ ਹੋ ਚੁੱਕਾ ਹੈ, ਐ ਕਹਿ ਲਈਏ ਕਿ ਸਮਾਪਤ ਹੋ ਚੁੱਕਾ ਹੈ। ਹੈਲੋ। ਪਰ ਸਾਹਮਣੇ ਨੰਬਰ ਜਿਹੜਾ ਜਾਫੀ ਦਾ।
ਇੱਕ ਮੈਂ ਬੇਨਤੀ ਕਰੂੰਗਾ ਪ੍ਰਬੰਧਕ ਵੀਰਾਂ ਨੂੰ ਵੀ ਮਾਸੀ ਦੇ ਮਾਸੀ ਦੇ ਪੁੱਤਰ ਨੇ ਤੇ ਰਿਸ਼ਤੇਦਾਰੀਆਂ, ਬਾਕੀ ਕਿਸੇ ਨੇ ਗੱਲ ਸੱਚੀ ਕੀਤੀ ਵੀ ਰਿਸ਼ਤੇਦਾਰ ਹੋਊਗਾ।
ਸਮਾਂ ਭਲਵਾਨ ਜੀ।
ਤੇ ਰਿਸ਼ਤੇਦਾਰ ਜੀ ਜਾਵਾਂਗੇ ਤੇ ਰਿਸ਼ਤੇਦਾਰ ਕੰਮ ਵੀ ਆਉਂਦੇ ਆ। ਪੰਜਾਬ ਸਪੋਰਟਸ ਦੀ ਖੇਡ ਕਲੱਬ ਲਈ ਬਹੁਤ ਤਗੜੇ
ਬਹੁਤ ਤਗੜਾ ਖੇਡਿਆ। ਨਾਲ ਮੇਰੀ ਬੇਨਤੀ ਹੈ ਪ੍ਰਬੰਧਕ ਕਮੇਟੀ ਨੂੰ ਵੀ ਆ ਜਾਓ ਜੀ ਗਰਾਊਂਡ ਦੇ ਵਿੱਚ, ਦੋਵੇਂ ਟੀਮਾਂ ਲਾਈਨ ਅਪ ਗੁਲਜ਼ਾਰੀ। ਇਹ ਸਰਪੰਚ ਸਾਹਿਬ ਵੱਲੋਂ ਬੇਨਤੀ ਹੈ, ਭਰਾ ਸਾਡੇ ਹਰਵਿੰਦਰ ਵੱਲੋਂ, ਜਿੰਨੇ ਵੀ ਬੰਦੇ ਆ ਗਏ ਨਾ, ਆਪਾਂ ਓਨੇ ਕੁ ਪਲੇਅਰ ਕਰ ਦਈਏ ਲਾਈਨ ਅਪ, ਆਪਾਂ ਇੱਕ ਕਰਾਈਏ ਯਾਦਗਾਰੀ ਤਸਵੀਰ। ਤੇ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਬਹੁਤ ਬਹੁਤ ਸਤਿਕਾਰ ਹੈ। ਮਨਦੀਪ, ਸਾਰਿਆਂ ਨੂੰ ਸੱਦ ਮੇਰਾ ਵੀਰ।
ਇੱਧਰ ਸਾਰੀ ਧੰਨ ਧੰਨ ਬਾਬਾ ਕੁੰਡਲ ਦਾਸ ਜੀ ਬਾਬਾ।
ਵੈਬਸਾਈਟਾਂ ਇੰਨੀਆਂ ਲੱਗੀਆਂ ਹੋਈਆਂ ਹੈ। ਇਸ ਮੇਲੇ ਨੂੰ ਕਹਿੰਦੇ ਲਾਈਵ ਕਰ ਰਹੇ ਹੈ, ਪਰ ਇਧਰਲੇ ਪਾਸੇ ਕਹਿੰਦੇ ਓਏ ਸਿੱਖ ਸਰਦਾਰ ਦੀ ਕਬੱਡੀ ਹੈ।
ਏ ਬੱਲੇ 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 ਬੱਲੇ, ਕਹਿੰਦੇ ਆ ਨਵਾਂ ਦਾ ਏ, ਆਹ ਦਾਅ ਬਾਹਲਾ ਭੈੜਾ ਠੱਠੀਆਂ ਵਾਲਾ, ਆਹ ਦਾਅ ਕਿਹੜਾ ਕਹਿੰਦੇ ਆ। ਹੁਣ ਧੌਣ ਵੀ ਫਸਾ ਲਈ ਤੇ ਬਾਹਾਂ ਹੀ ਜਕੜਤੀਆਂ। ਐਨ ਬੱਲੇ ਬੱਲੇ ਕਰਦੇ, ਸਕੰਜਾ ਇਹਨੂੰ ਕਹਿੰਦੇ, ਟਾਈਟ ਕਰਤਾ ਮੁੰਡੇ ਨੂੰ। ਹਾਂ ਬੱਲੇ, ਮਿਸ ਪੂਜਾ ਰਾਤੋਂ ਰਾਤ ਮਸ਼ਹੂਰ ਕਰਤੀ ਸੀ। ਗੱਲ ਟਾਈਮ ਟਾਈਮ ਦੀ। ਚੱਕ ਸਿਕੰਦਰ ਵਾਲਾ ਗੁਲਜ਼ਾਰੀ ਫੇਰ ਆ ਗਿਆ ਕਰਦੇ ਵੀਰ।
ਲਓ ਸਾਹਮਣੇ ਕਹਿੰਦੇ ਚੱਕ ਸਿਕੰਦਰ ਵਾਲਾ ਗੁਲਜ਼ਾਰੀ ਕਬੱਡੀ ਪਾਉਣ ਲਈ ਖੇਡਦਾ। ਔਰ ਨੌਜਵਾਨ ਕਹਿੰਦੇ ਵਧਿਆ ਹੋਇਆ ਹੈ।
ਲਾ ਦੇ, ਪਰ ਲਾਈਨ ਮਾੜੀ ਮਾੜੀ ਛੱਡ ਦਿਓ। ਸਹੁੰ ਰੱਬ ਦੀ, ਮੈਚ ਬਾਹਲਾ ਤਗੜਾ ਹੋਣਾ, ਵੱਡੇ ਵੱਡੇ ਮੱਲ ਜਿਹੜੇ।
ਸਾਡੇ ਵਾਲਾ ਤੇ ਕਰਦਾ ਹੀ ਕੁਝ ਨਹੀਂ, ਕਿਉਂਕਿ ਜਰਮਨ ਭਲਵਾਨ ਉਹਨਾਂ ਦਾ ਵੱਡਾ ਨਾਮ ਸੀਗਾ। ਆਪਣੇ ਸਮੇਂ ਦੇ ਵਿੱਚ ਕਹਿੰਦੇ ਵੱਡੀ ਕਬੱਡੀ ਖੇਡੀ ਹੈ। ਉਹ ਗੇਲੇ ਉਹਨਾਂ ਦੇ ਚਰਚੇ ਵੱਡੇ ਨੇ। ਇਧਰਲੇ ਪਾਸੇ ਕਹਿੰਦੇ ਸਿੱਖ ਸਰਦਾਰ ਕਬੱਡੀ ਪਾ ਰਿਹਾ ਹੈ। ਸਿੰਘ ਚ ਕਿੰਗ ਦੀ ਟੱਕਰ, ਜਦੋਂ ਸੱਪ ਨੂੰ ਸੱਪ ਲੜੇ ਤਾਂ ਫਿਰ ਤੇ 33 ਪੁਆਇੰਟ ਨੇ ਠੱਠੀਆਂ ਮਹੰਤਾਂ ਦੇ।
ਮੈਚ ਸਮਾਪਤ। ਬਿੱਲੂ ਵਪਾਰੀ, ਤਾਰਾ ਸਿੰਘ ਜੀ।
ਮੱਝ ਵਾਲੇ ਮੇਰੇ ਨਾਲ ਖੜੇ ਆ ਤੇ ਪਰ ਮਿਹਨਤ ਕਰਕੇ ਮੁਸ਼ੱਕਤ ਦੇ ਨਾਲ ਇਹ ਬੁੱਤਾ ਲਾਹ ਲਈਦਾ। ਮੱਝ ਵਾਲੇ ਦੀ ਕਿਰਪਾ ਤੇ ਤੁਹਾਡਾ ਪਿਆਰ ਬਣਿਆ ਰਵੇ, ਮੈਂ ਤੁਹਾਡਾ ਸਤਿਕਾਰ ਕਰਦਾ। ਚੜ੍ਹਦੀ ਕਲਾ 'ਚ ਰਹਿਣ ਮੇਰੇ ਭਰਾ, ਜਿਉਂਦੇ ਵਸਦੇ ਰਹਿਣ ਤੁਸੀਂ। ਬਿਜਲੀ ਹੋਵੇ ਤੇ ਤੁਸੀਂ ਸਾਰਿਆਂ ਨੇ ਡੀਜ਼ਲ, ਟਰੈਕਟਰ, ਤਵੀਆਂ, ਹਲ, ਜੋ ਵੀ ਮਸ਼ੀਨਰੀ ਆ, ਸਾਰਾ ਕੁਝ ਟਰਾਲੀਆਂ ਵੀ ਨਾਲ ਲੈ ਕੇ ਜਾਣੀਆਂ। ਵੀਰ ਦਾ ਸਹਿਯੋਗ ਕਰਨਾ, ਛੱਡ ਕੇ ਜੈਕਾਰਾ, ਕਿਉਂਕਿ ਹੁਣ ਸਾਰੇ ਪ੍ਰਬੰਧ ਹੋ ਚੁੱਕੇ ਆ, ਪਰ ਪੈਲੀ ਨੂੰ ਪੱਧਰਾ ਕਰਨ ਦੀ ਲੋੜ ਆ ਉਦੋਂ। ਵਾਹ ਜੀ ਵਾਹ, 40 ਲੱਖ ਦੀ ਕਹਿੰਦੇ ਜਿਹੜੀ ਗ੍ਰਾਂਟ ਆ ਗਰਾਊਂਡ ਲਈ ਮਨਜ਼ੂਰ ਹੋ ਗਈ, ਟਰੈਕ ਬਣੂਗਾ, ਜਾਲ ਲੱਗੂਗਾ, ਵਧੀਆ ਲਾਈਟਾਂ ਦਾ ਪ੍ਰਬੰਧ ਹੋਊਗਾ। 40 ਲੱਖ ਦੀ ਗ੍ਰਾਂਟ, ਇਹ ਸਿਹਰਾ ਜਾਂਦਾ ਇਸ ਨਗਰ ਦੀ ਪੰਚਾਇਤ ਦਾ, ਗੁਰੂ ਘਰ ਦੀ ਪ੍ਰਬੰਧਕ ਕਮੇਟੀ ਦਾ। ਅੱਜ ਯੂਪੀ ਦੀ ਧਰਤੀ ਤੇ ਵੀ ਧੰਨ ਧੰਨ ਬਾਬਾ ਕੁੰਡਲ ਦਾਸ ਜੀ, ਧੰਨ ਧੰਨ ਬਾਬਾ ਸਾਹਬ ਦਾਸ ਜੀ ਦਾ ਮੇਲਾ ਮਨਾਇਆ ਜਾ ਰਿਹਾ। ਮੈਂ ਮਨਸੂਰੀ ਫਾਰਮ ਇੱਕ ਵਾਰੀ ਗਿਆ ਲਖੀਮਪੁਰ ਖੀਰੀ ਦੇ ਵਿੱਚ, ਉੱਥੇ ਜਦੋਂ ਮੈਂ ਦੇਖਿਆ ਬਾਬਾ ਜੀ ਦੀ ਸਮਾਧ ਬਣੀ, ਅੰਦਰ ਗਿਆ ਮੈਂ ਮੱਥਾ ਟੇਕਣ, ਤੇ ਉਹੀ ਧਰਤੀ ਇੱਥੇ ਆ ਤੇ ਉਹੀ ਉੱਥੇ ਆ। ਇਹ ਮਿਹਰ ਆ ਮਾਲਕ ਸੱਚੇ ਪਾਤਸ਼ਾਹ ਦੀ, ਬਾਬਾ ਕੁੰਡਲ ਦਾਸ ਦੀ, ਬਾਬਾ ਸਾਹਬ ਦਾਸ ਜੀ ਕਿਰਪਾ ਕਰਨ ਸਾਰੇ ਪਰਿਵਾਰਾਂ ਤੇ। ਜਥੇਦਾਰ ਤਾਰਾ ਸਿੰਘ ਜੀ ਬਹੁਤ ਵੱਡੇ ਪਿਆਰ ਪੁੱਜਦੇ।
ਕਿਉਂਕਿ ਬਹੁਤ ਵੱਡੇ ਮਾਣ ਕੀਤੇ ਨੇ। ਵੱਡੇ ਨੇ, ਇਹ ਦਿਲੋਂ ਦੁਆਵਾਂ ਨੇ, ਇਹ ਮਾਝੇ ਵਾਲੇ ਕਰ ਸਕਦੇ ਆ, ਇਹ ਪੰਜਾਬ ਵਾਲੇ ਕਰ ਸਕਦੇ ਆ। ਦਿਲੋਂ ਦੁਆਵਾਂ ਨੇ। ਬੈਕ ਟੂ our ground ਵੱਡਾ ਵੀਰ।
ਛਿੰਦਿਆ ਮੜ ਵੀ ਲਈ ਪੂਜਾ ਕਰਦੇ ਆ। ਛਿੰਦਿਆ, ਅਕਬਰ ਆ ਗਿਆ ਸ਼ੇਰ ਕਹਾਣੀ।
ਅਕਬਰ, ਅਕਬਰ ਕਹਿੰਦੇ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਸਾਹਮਣੇ ਚਾਰ ਨੇ ਕਹਿੰਦੇ ਅੱਜ ਦੇ ਸਮੇਂ ਦੇ, ਪਰ ਸਾਹਮਣੇ ਕਹਿੰਦੇ ਅਕਬਰ ਤੇ ਅਕਬਰ ਹੀ ਹੈ, ਇੱਕ ਚੋਟੀ ਦੇ
ਧਰਤੀ ਹੈ ਜ਼ਿਲ੍ਹੇ ਗੁਰਦਾਸਪੁਰ ਦਾ ਇਹ ਦੀਪ ਸ਼ਿਕਾਰ ਮਾਸੀਆਂ ਦੀ ਕਹਿੰਦੇ ਧਰਤੀ ਮਾਂ ਨੂੰ ਮੱਥਾ ਟੇਕ ਰਿਹਾ ਹੈ ਤੇ ਗਰਾਊਂਡ ਦੇ ਵਿੱਚ ਐਂਟਰ ਕਰ ਰਿਹਾ। ਇਧਰਲੇ ਪਾਸੇ ਜੱਪ ਕਹਿੰਦੇ ਡੇਰੇ ਬਾਬੇ ਨਾਨਕ ਵਾਲਾ ਤੇ ਚੱਕ ਸਿਕੰਦਰ ਦਾ ਗੁਲਜ਼ਾਰੀ ਭਰਾ ਸਾਡਾ 9 ਤਰੀਕ ਜਿਹੜੀ ਸਤੰਬਰ ਹੈ, ਵੱਡੇ ਸੱਦੇ ਪੱਤਰ ਲਾ ਰਿਹਾ। 9 ਦਸੰਬਰ ਨੂੰ ਜਿਹੜੀ ਸਤੰਬਰ ਹੈ, ਵੱਡਾ ਮੇਲਾ ਚੱਕ ਸਿਕੰਦਰ ਦੀ ਧਰਤੀ ਤੇ ਹੋਵੇਗਾ।
ਆਹ ਪੰਜਾਬੀ ਵੀਰੋ, ਕਹਿੰਦਾ ਦੀਪ ਵੀ ਆ ਗਿਆ।
ਫਿਰ 84 ਦੇ ਦੰਗੇ, ਫਿਰ 88 'ਚ ਗੱਲਾਂ ਵੱਡੀਆਂ, ਤੇ ਅੱਜ ਕੱਲ੍ਹ ਕਹਿੰਦੇ 25 ਹਾੜ੍ਹ ਦੀ ਲਪੇਟ ਦੇ ਵਿੱਚ ਆਏ ਹੋਏ ਆ। ਤੁਸੀਂ ਖੜੇ ਹੋ ਪੰਜਾਬੀਓ, ਤੁਸੀਂ ਜਿਉਂਦੇ ਰਹੋ।
ਹੋਇਆ ਜਿੰਨਾ ਮਿਹਨਤ ਕੀਤੀ ਆ, ਅੱਜ ਉਹ ਪੁੱਜਣ ਜਾ ਰਹੇ ਆ। 2-2 ਕਬੱਡੀ ਦਾ ਇਸ਼ਾਰਾ ਛਿੰਦਿਆ। ਵੱਡੇ ਮੈਚ ਦੀਆਂ ਟੀਮਾਂ, ਸ਼ਹੀਦ ਬਾਬਾ ਦੀਪ ਸਿੰਘ ਜੀ ਕਬੱਡੀ ਕਲੱਬ ਤੇਜਾ ਸਿੰਘ ਵਾਲਾ ਤੇ ਦੂਜੇ ਪਾਸੇ ਟੀਮ ਆ ਬਾਬਾ ਬਲਵਿੰਦਰ ਸਿੰਘ ਜੀ ਕਬੱਡੀ ਕਲੱਬ ਖਡੂਰ ਸਾਹਿਬ। ਗੁਰਦੱਤ ਟਾਰਜਨ ਟੀਮ ਆ ਤੇ ਦੂਜੇ ਪਾਸੇ ਜਿਹੜੀ ਟੀਮ ਆ ਸ਼ਹੀਦ ਬਾਬਾ ਦੀਪ ਸਿੰਘ ਜੀ ਕਬੱਡੀ ਕਲੱਬ ਤੇਜਾ ਸਿੰਘ ਵਾਲਾ, ਗੋਪੀ ਤੇਜਾ ਸਿੰਘ ਵਾਲੇ ਦਾ।
ਭਾਈ ਬਾਬਾ ਬਲਵਿੰਦਰ ਸਿੰਘ ਜੀ ਕਬੱਡੀ ਕਲੱਬ ਸ਼੍ਰੀ ਖਡੂਰ ਸਾਹਿਬ ਤੇ ਬਾਬਾ ਦੀਪ ਸਿੰਘ ਜੀ ਕਬੱਡੀ ਕਲੱਬ ਤੇਜਾ ਸਿੰਘ ਵਾਲਾ। ਪਹਿਲਾ ਮੈਚ ਖੇਡਿਆ ਜਾ ਰਿਹਾ, ਪਹਿਲੇ ਦੇ ਵਿੱਚ ਆਓ ਥਾੜ ਥਾੜ ਹੁੰਦੀ ਹੋਈ ਆ। ਇਹ ਠੱਠੀਆਂ ਮਹੰਤਾਂ ਤੇ ਢੋਟੀਆਂ, ਐਸੇ ਇਲਾਕੇ ਦੀਆਂ ਦੋਵੇਂ ਟੀਮਾਂ ਦਾ ਚੋਟੀ ਦਾ ਮੈਚ ਖੇਡਿਆ ਜਾ ਰਿਹਾ ਹੈ। ਜੱਫਾ ਲਾਉਣ ਦਾ ਯਤਨ ਤੇ ਗੱਭਰੂ ਨੇ ਆਓ ਕਰ ਦਿੱਤੇ ਰਾਹ ਬੰਦ ਤੇ ਜੱਫਾ ਚੋਟੀ ਦਾ ਢੋਟੀਆਂ ਵਾਲੇ ਲਾ ਦਿੱਤਾ ਹੈ। ਤੇ ਸਾਡੇ ਮੌਜੂਦਾ ਸਰਪੰਚ ਹਰਬਰਿੰਦਰ ਸਿੰਘ ਜੀ ਹੈਪੀ ਸਰਪੰਚ ਭਰਾ ਨੇ ਸਾਡੇ ਠੱਠੀਆਂ ਮਹੰਤਾਂ ਵਾਲੇ, ਉਹਨਾਂ ਦਾ ਤੇ ਉਹਨਾਂ ਦੇ ਸਾਥੀਆਂ ਦਾ, ਗੁਰੂ ਘਰ ਦੀ ਸਮੁੱਚੀ ਕਮੇਟੀ ਦਾ ਬਹੁਤ ਬਹੁਤ ਸਤਿਕਾਰ ਨੇ। ਸਾਡੇ ਸਤਪਾਲ ਸਿੰਘ ਜੀ, ਦਿਲਬਾਗ ਸਿੰਘ ਜੀ ਫੌਜੀ ਸਾਹਿਬ ਤੇ ਬਾਪੂ ਮਲਕੀਤ ਸਿੰਘ ਜੀ ਜੋ ਸਵਰਗਵਾਸੀ ਨੇ, ਆਪਣੇ ਵਿੱਚ ਨਹੀਂ ਰਹੇ, ਉਹਨਾਂ ਦੇ ਪੁੱਤਰ ਨੇ ਸੇਵਾ ਸਿੰਘ ਜੀ ਸਿੰਗਾਪੁਰ ਵਾਲੇ, ਉਹਨਾਂ ਵੱਲੋਂ ਬਹੁਤ ਵੱਡੇ ਸਹਿਯੋਗ ਰਹੇ ਆ ਤੇ ਬਹੁਤ ਵੱਡਾ ਧੰਨਵਾਦ ਉਹਨਾਂ ਵੀਰਾਂ ਦਾ। ਨਾਲ ਧੰਨਵਾਦ ਕਰਦੀ ਹੈ ਸਰਦਾਰ।
ਆ ਮੁੰਡਿਆਂ ਲਈ ਵੀ ਇੱਕ ਤਾੜੀ ਨਹੀਂ, ਤਾੜਾ ਠੋਕੋ ਖੁੱਲ੍ਹ ਕੇ ਵੀਰ। ਹਾਂ, ਤੁਹਾਡੀ ਤਾੜੀਆਂ ਦੀ ਆਵਾਜ਼ ਆਉਣੀ ਚਾਹੀਦੀ, ਤਾੜੀ ਮਾਰੋ ਖੁੱਲ੍ਹ ਕੇ।
ਤਾੜੀ ਦੀ ਆਵਾਜ਼ ਆਉਣੀ ਚਾਹੀਦੀ ਹੈ, ਪਰ ਇੱਥੇ ਮਨਦੀਪ ਤਾੜੀ ਨਹੀਂ, ਤਾੜਾ ਵੱਜਦਾ ਹੈ। ਲਓ ਸਾਹਮਣੇ ਕਹਿੰਦੇ ਨੌਜਵਾਨ ਇਸ ਵੇਲੇ ਸਿੱਖ ਸਰਦਾਰ ਕਬੱਡੀ ਪਾ ਰਿਹਾ ਹੈ। ਸਾਊਂਡ ਦੀ ਸਿਫਤ ਕਰਨੀ ਬਣਦੀ ਹੈ, ਪਿਆਰੀ ਸਾਊਂਡ ਹੈ, ਪਰ ਆਹ ਕਹਿੰਦੇ ਮਰੂਤੀ ਆਹ ਡੱਕ ਲੈਣ ਦੀ ਗੱਲ ਕਰਦਾ ਹੈ, ਪਰ ਮਰੂਤੀ ਅੱਜ ਘਰੇ 92 ਦੇ ਵਿੱਚ ਕਹਿੰਦੇ ਪਾਕਿਸਤਾਨ ਤੋਂ ਮਾਮਾ ਆਏ ਹੈ ਤੇ ਚਮਕੌਰ ਦਾ ਵੱਡਾ ਨਾਮ ਹੈ। ਇੱਧਰ ਕਬੱਡੀ ਪੈਂਦੀ ਹੈ, ਕਬੱਡੀ ਪੈਂਦੀ ਹੈ ਮਰੂਤੀ ਓਏ। ਆ ਘਰ ਦਾ ਮੇਲਾ ਹੈ, ਹੋਮ ਗਰਾਊਂਡ ਹੈ, ਪਿੰਡ ਵਾਲੇ ਆਏ ਐ, ਓਏ ਚਾਚੇ ਤਾਏ ਪੁੱਜੇ ਆ, ਪਰ ਸਾਹਮਣੇ ਆ ਤੇ ਕਹਿੰਦੇ ਜਾਫੀ ਵੱਡਾ ਪਾ ਗਿਆ।
ਉਧਰ ਪਿੰਡ ਵਾਲਿਆਂ ਨੇ ਦੱਸਿਆ ਵੀ ਤਰਲੋਕ ਸਿੰਘ ਪਹਿਲਵਾਨ ਹੋਏ ਇਸ ਨਗਰ ਦਾ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਿ ਰਾਜਗੁਰੂ ਸੁਖਦੇਵ ਸਰਾਭੇ ਊਧਮ ਦਾ ਕੀ ਕਹਿਣਾ, ਭਗਤ ਸਿੰਘ ਨੇ ਸਦਾ 23 ਸਾਲ ਦੇ ਰਹਿਣਾ। ਲੋਕੀ ਨਾਮ ਸ਼ਹੀਦਾਂ ਦਾ ਸੁੱਚੇ ਮੂੰਹ ਲੈਂਦੇ ਨੇ, ਮਰ ਜਾਂਦੇ ਜੋ ਦੇਸ਼ ਲਈ ਉਹ ਸਦਾ ਜੀ।
ਸਾਰੇ ਭਰਾ ਨੇ ਸਾਡੇ, ਬਾਈ ਲਾਡੀ ਦਾ ਵੀ ਪੁੱਤਰ ਕਹਿੰਦੇ ਆਸਟ੍ਰੇਲੀਆ ਤੋਂ ਲਾਈਵ ਵੇਂਹਦਾ ਹੋਊਗਾ ਕਿ ਜਿੱਥੇ ਪੰਜਾਂ ਪਾਣੀਆਂ ਨੇ ਜਾਲ ਬੰਨ੍ਹਿਆ, ਉਸ ਧਰਤੀ ਦੇ ਕੁੱਖ ਵਿੱਚੋਂ ਮੈਂ ਜੰਮਿਆ, ਜਿੱਥੇ ਉੱਗਦੀ ਐ ਸੋਨਾ ਉਹ ਜ਼ਮੀਨ ਜੱਟੀਏ, ਨੀ ਮੈਂ ਪੁੱਤ ਹਾਂ ਪੰਜਾਬ ਦਾ ਸ਼ੌਕੀਨ ਜੱਟੀਏ। ਕਿੰਨੇ ਪੁਆਇੰਟ ਨੇ ਚੱਲਦੇ ਹਾਫ ਸਮੇਂ ਨੇ? ਚਮਕੌਰ ਸੁਰ ਸਿੰਘ ਨੇ ਕੀ ਕਾਪੀ ਦੇ ਉੱਪਰ ਲੀਕਾਂ ਮਾਰੀਆਂ।
ਢੋਟੀਆਂ ਦੇ ਨੰਬਰ ਨੇ 8.5 ਤੇ ਠੱਠੀਆਂ ਮਹੰਤਾਂ ਦੇ ਨੰਬਰ ਨੇ 16। 16 ਤੇ 8.5 ਦਾ ਮੁਕਾਬਲਾ। ਵੱਡੇ ਮੈਚ ਦਰਸ਼ਕੀ ਦੇ ਪੂਰੇ ਪਟਾਕੇ ਪੈਣਗੇ, ਕਾਕੇ ਖਹਿਣਗੇ, ਨਜ਼ਾਰਾ। ਨਹੀਂ ਪੁੱਤ ਹਾਂ ਪੰਜਾਬ ਦਾ, ਸ਼ੌਕੀਨ ਜੱਟ ਗਏ। ਮੈਚ ਚੋਟੀ ਦਾ ਖੇਡਿਆ ਜਾ ਰਿਹਾ। ਆ ਵੀ ਜਿੰਦ ਮੁਗਲ ਚੱਕੀਆਂ ਕਰਕੇ ਖੇਡ ਕਬੱਡੀ ਦੀ
ਆਓ ਖੇਡ ਕਬੱਡੀ ਦੀ ਗੱਲ ਜਰਮਨ ਭਰਾ ਨੇ ਜਾਣਕਾਰੀ ਦਿੱਤੀ ਆ। ਵਿੱਕੀ ਭਰਾ ਸਾਡਾ ਅਮਰੀਕਾ ਦੇ ਵਿੱਚ ਰਹਿੰਦਾ, USA ਦੀ ਧਰਤੀ ਤੇ। ਤੇ ਆਹ ਜਿਹੜੀ ਠੱਠੀਆਂ ਦੀ ਛੋਟੀ ਟੀਮ ਖੇਡਦੀ ਨਾ ਹਰਬਰਿੰਦਰ ਸਰਪੰਚ ਹੋਣਾਂ ਦੀ, ਇਹ ਟੀਮ ਵਾਸਤੇ ਉਹ ਵਿੱਕੀ ਭਰਾ ਨੇ 20,000 ਰੁਪਇਆ ਇੱਕ ਮਹੀਨੇ ਦਾ ਭੇਜਿਆ ਹੈ ਵੀ ਆਪਾਂ ਟੀਮ ਤਿਆਰ ਕਰਨੀ ਹੈ, ਜਿੱਥੇ ਵੀ ਜਾਵੇ ਇਹ ਟੀਮ ਵਾਸਤੇ ਕਿੱਟਾਂ ਲੈਣੀਆਂ ਹੋਣ ਜਾਂ ਕੋਈ ਬੱਚਾ ਗਰੀਬ ਹੋਵੇ ਉਹਦੀ ਖੁਰਾਕ ਦਾ ਪ੍ਰਬੰਧ ਇਹ ਸਾਡੇ ਵਿੱਕੀ ਭਰਾ ਸਾਡਾ ਅਮਰੀਕਾ ਵਾਲਾ, ਉਹਦੇ ਵੱਲੋਂ ਪ੍ਰਬੰਧ ਹੁੰਦੇ ਆ। ਬਹੁਤ ਬਹੁਤ ਸਤਿਕਾਰ ਨੇ। ਬਚਿੱਤਰ ਸਿੰਘ ਜੀ ਮੈਂਬਰ ਪੰਚਾਇਤ, ਨਿਰਮਲ ਸਿੰਘ ਜੀ ਮੈਂਬਰ ਪੰਚਾਇਤ, ਗੁਰਬਰਿੰਦਰ ਸਿੰਘ ਜੀ ਭਰਾ ਨੇ ਸਾਡੇ ਨਾਲ, ਸਕੱਤਰ ਸਿੰਘ ਜੀ, ਬਿੱਕਰ ਸਿੰਘ ਜੀ ਠੱਠੀਆਂ ਮਹੰਤਾ, ਪ੍ਰਗਟ ਸਿੰਘ ਜੀ ਬਿੱਟੂ, ਬਿੱਕਰ ਸਿੰਘ ਜੀ ਤੇ ਨਾਲ ਦਲਜੀਤ ਸਿੰਘ ਜੀ ਵੱਡੇ ਭਰਾ ਨੇ, ਇਹਨਾਂ ਦਾ ਬਹੁਤ ਬਹੁਤ ਸਤਿਕਾਰ ਹੈ। ਹੀਰਿਆ ਜੱਫਾ ਲੱਗਿਆ ਕਿ ਰੇਡਰ ਦਾ ਨੰਬਰ ਇਧਰਲੇ ਪਾਸੇ ਆ ਲੱਗਦਾ ਮੈਨੂੰ। ਕਰਦੇ ਮਨਦੀਪ, ਆਹ ਪੈ ਗਈ ਕਬੱਡੀ ਗੱਭਰੂ ਦੇ।
ਆਓ ਸਾਹਮਣੇ ਕਬੱਡੀ ਫੇਰ। ਵਾਹ ਜੀ ਵਾਹ, 40 ਲੱਖ ਦੀ ਕਹਿੰਦੇ ਜਿਹੜੀ ਗ੍ਰਾਂਟ ਆ ਗਰਾਊਂਡ ਲਈ ਮਨਜ਼ੂਰ ਹੋ ਗਈ, ਟਰੈਕ ਬਣੂਗਾ, ਜਾਲ ਲੱਗੂਗਾ, ਵਧੀਆ ਲਾਈਟਾਂ ਦਾ ਪ੍ਰਬੰਧ ਹੋਊਗਾ। 40 ਲੱਖ ਦੀ ਗ੍ਰਾਂਟ, ਇਹ ਸਿਹਰਾ ਜਾਂਦਾ ਇਸ ਨਗਰ ਦੀ ਪੰਚਾਇਤ ਦਾ, ਗੁਰੂ ਘਰ ਦੀ ਪ੍ਰਬੰਧਕ ਕਮੇਟੀ ਦਾ। ਅੱਜ ਯੂਪੀ ਦੀ ਧਰਤੀ ਤੇ ਵੀ ਧੰਨ ਧੰਨ ਬਾਬਾ ਕੁੰਡਲ ਦਾਸ ਜੀ, ਧੰਨ ਧੰਨ ਬਾਬਾ ਸਾਹਬ ਦਾਸ ਜੀ ਦਾ ਮੇਲਾ ਮਨਾਇਆ ਜਾ ਰਿਹਾ। ਮੈਂ ਮਨਸੂਰੀ ਫਾਰਮ ਇੱਕ ਵਾਰੀ ਗਿਆ ਲਖੀਮਪੁਰ ਖੀਰੀ ਦੇ ਵਿੱਚ, ਉੱਥੇ ਜਦੋਂ ਮੈਂ ਦੇਖਿਆ ਬਾਬਾ ਜੀ ਦੀ ਸਮਾਧ ਬਣੀ, ਅੰਦਰ ਗਿਆ ਮੈਂ ਮੱਥਾ ਟੇਕਣ, ਤੇ ਉਹੀ ਧਰਤੀ ਇੱਥੇ ਆ ਤੇ ਉਹੀ ਉੱਥੇ ਆ। ਇਹ ਮਿਹਰ ਆ ਮਾਲਕ ਸੱਚੇ ਪਾਤਸ਼ਾਹ ਦੀ, ਬਾਬਾ ਕੁੰਡਲ ਦਾਸ ਦੀ, ਬਾਬਾ ਸਾਹਬ ਦਾਸ ਜੀ ਕਿਰਪਾ ਕਰਨ ਸਾਰੇ ਪਰਿਵਾਰਾਂ ਤੇ। ਜਥੇਦਾਰ ਤਾਰਾ ਸਿੰਘ ਜੀ ਬਹੁਤ ਵੱਡੇ ਪਿਆਰ ਪੁੱਜਦੇ।
ਲੱਗਦਾ ਕਿ ਕਬੱਡੀ ਦੇ ਜ਼ਰੀਏ ਇੱਕ ਪਹਿਲਾ ਕਲੱਬ ਹੋਇਆ ਹੈ ਜਿਹੜਾ ਕਬੱਡੀ ਦੇ ਕਰਕੇ ਇਹ ਬਣਿਆ। 88 87 ਦੀਆਂ ਗੱਲਾਂ ਹੋਣਗੀਆਂ। ਬਹੁਤ ਸਤਿਕਾਰ ਨੇ। ਜੱਫਾ ਫੇਰ ਔਰ ਚੋਟੀ ਦਾ ਲਾ ਦਿੱਤਾ, ਕਰਦੇ ਗੱਲ।
ਜੇ ਕਹਿ ਲਈਏ ਪੂਰੇ ਪੰਜਾਬ ਵਿੱਚ ਬਹੁਤੀਆਂ ਗਰਾਊਂਡਾਂ ਨੇ, ਪਰ ਠੱਠੀਆਂ ਮਹੰਤਾਂ ਨੇ ਜਿਹੜੀ ਗਰਾਊਂਡ ਸਾਂਭ ਕੇ ਰੱਖੀ, ਬਹੁਤ ਸੁੰਦਰ ਗਰਾਊਂਡ ਜਿਹੜੀ ਖੇਡ ਮੈਦਾਨ ਵਿੱਚ ਮੈਚ ਕਹਿੰਦੇ ਚੋਟੀ ਦਾ ਚੱਲ ਰਿਹਾ। ਅਗਲੀ ਰੇਡ ਪਾਉਣ ਦੇ ਵਾਸਤੇ ਸਿੱਖ ਸਰਦਾਰ, ਲਓ ਸਾਹਿਲ ਵਧਿਆ ਹੋਇਆ, ਚਾਰੇ ਜਾਫੀ ਤਿਆਰ ਨੇ ਕਿ ਜਿੱਥੇ ਪੰਜਾਬ ਬਹੁਤ ਸਾਰਾ ਮਾਣ ਪਿਆਰ ਇਹਨਾਂ ਪੰਜਾਬੀ ਬੋਲਾਂ ਲਈ ਵੀ ਸਾਡੇ ਬਾਈ ਬਿੱਲੂ ਜੀ ਨੇ ਪੁੱਜਦਾ ਕੀਤਾ ਬ੍ਰਹਮਪੁਰੇ ਤੋਂ। ਇਹਨਾਂ ਨੇ ਖਿਡਾਰੀਆਂ ਦੇ ਮੋਟਰਸਾਈਕਲ ਦੇ ਨਾਲ ਮਾਣ ਕੀਤੇ, ਧੰਨਵਾਦ, ਜੀ ਆਇਆਂ ਨੂੰ ਜੀ। ਲੈ ਵੀ ਛਿੰਦਿਆ, ਲੈ ਵੀ ਜਿੰਦ ਬਾਈ, ਇਹ ਠੱਠੀਆਂ ਮਹੰਤਾਂ ਦੀ ਖੇਡ ਕਬੱਡੀ ਦੀ ਹੁਣ ਗੱਲ ਚੱਲਣੀ ਹੈ ਖੇਡ ਮੈਦਾਨ ਵਿੱਚ। ਇੱਕ ਮੈਕ ਸਾਊਂਡ ਵਾਲੇ ਵੀਰ ਨੂੰ ਬੇਨਤੀ ਹੋਰ ਲਾ ਦਿਓ, ਵੱਡੇ ਮੈਚ ਦੀਆਂ ਟੀਮਾਂ ਬਾਬਾ
ਜਿੰਦ ਬਾਈ, ਸ਼ਿੰਦਾ ਭੁੱਚਰ ਕਿੱਥੇ ਆ? ਮੈਂ ਕਿੱਥੇ ਆਵੇ ਸ਼ਿੰਦੇ ਬਾਈ? ਸ਼ਿੰਦਾ ਭੁੱਚਰ ਕਿੱਥੇ ਆ, ਕਬੱਡੀ ਕਮੈਂਟਰ?
ਉਧਰ ਬਿੱਲੂ ਪਾਰੀ ਜੀ ਬ੍ਰਹਮਪੁਰੇ ਤੋਂ ਆਏ ਆ, ਉਹਨਾਂ ਦੇ ਸੁਪੁੱਤਰ ਜੀ।
ਬਿੱਲੂ ਸਿੰਘ ਜੀ ਸਾਡੇ ਬ੍ਰਹਮਪੁਰੇ ਤੋਂ।
ਭਾਈ ਪਲੇਅਰ ਅੱਗੇ ਬੈਠ ਜਾਓ। ਭਗਤੇ ਭਾਈ ਕੇ ਵਾਲਾ ਰਮਣਾ ਵੀ ਪੁੱਜ ਗਿਆ, ਢੋਲਦਾ ਕਰਕੇ ਲੱਗ ਗਿਆ। ਹਾਂਜੀ।
ਧੰਨ ਧੰਨ ਬਾਬਾ ਸਾਧ ਦਾਸ ਜੀ ਦਾ ਸਾਲਾਨਾ ਜੋੜ ਮੇਲਾ ਤੇ ਵੱਡੀ ਤਸਵੀਰ ਆ। ਬਾਬਾ ਬਲਵਿੰਦਰ ਸਿੰਘ ਜੀ ਕਬੱਡੀ ਖਡੂਰ ਸਾਹਿਬ ਤੇ ਸ਼ਹੀਦ ਬਾਬਾ ਦੀਪ ਸਿੰਘ ਜੀ ਕਬੱਡੀ ਦਾ ਤੇਜਾ ਸਿੰਘ ਵਾਲੀ ਟੀਮ ਦੇ ਪਲੇਅਰ ਦੇ ਨਾਲ ਗੋਪੀ ਤੇਜਾ ਸਿੰਘ ਵਾਲਾ ਵੀ ਆਪਣੀ ਟੀਮ ਸਾਰੀ ਲੈ ਕੇ ਆ ਗਿਆ ਤੇ ਅਰਸ਼ ਸਰਹਾਲੀ ਦਾ ਵੀ ਕਹਿੰਦੇ ਬੁਲਟ ਦਾ ਮਾਣ ਕੀਤਾ ਗਿਆ ਸੱਚਖੰਡ ਵਾਸੀ ਬਾਬਾ ਤਾਰਾ ਸਿੰਘ ਜੀ ਸਰਹਾਲੀ ਸਾਹਿਬ ਵਾਲਿਆਂ ਦੇ ਸਾਲਾਨਾ ਜੋੜ ਮੇਲੇ ਦੇ ਉੱਪਰ। ਉਹ ਵੀ ਨੌਜਵਾਨ ਅੱਜ ਪੁੱਜਿਆ ਕਿ ਗਵਾਂਢ ਪਿੰਡ ਆ। ਜੀ ਆਇਆਂ ਨੂੰ, ਗਰਾਊਂਡ ਕਲੀਅਰ ਹੈ ਤੇ ਦੋਵਾਂ ਟੀਮਾਂ ਦੇ ਪਲੇਅਰ ਸੈੱਟ ਲਾਉਣਗੇ ਖੇਡ ਮੈਦਾਨ ਵਿੱਚ। ਵੱਡੇ ਵੱਡੇ ਮੱਲ ਪੁੱਜੇ, ਸਾਰਿਆਂ ਦਾ ਸਵਾਗਤ ਆ, ਸਾਰਿਆਂ ਨੂੰ ਜੀਓ ਆਇਆਂ, ਬਹੁਤ ਬਹੁਤ ਧੰਨਵਾਦ ਆ। ਆ ਗਿਆ ਖਿਡਾਰੀ। ਬੇਨਤੀ ਹੈ ਵੀ ਗਰਾਊਂਡ 'ਚ ਕਿਸੇ ਨੇ ਨਹੀਂ ਆਉਣਾ। ਪਾਣੀ ਵਾਲਾ ਵੀਰ ਵੀ ਬਿਲਕੁਲ, ਗਰਾਊਂਡ ਬਹੁਤ ਖੁੱਲ੍ਹੀ ਹੈ ਪਿਛਲੀ ਸਾਈਡ, ਪੁਆਇੰਟ ਵਾਲਾ ਵੀ ਪਿਛਲੀ ਸਾਈਡ ਤੇ ਲੋੜ ਮੁਤਾਬਕ ਪਾਣੀ ਜਿਹੜਾ ਪਲੇਅਰ ਪੀਣਗੇ। ਬਿਜਲੀ ਹੋਵੇ ਤੇ ਤੁਸੀਂ ਸਾਰਿਆਂ ਨੇ ਡੀਜ਼ਲ, ਟਰੈਕਟਰ, ਤਵੀਆਂ, ਹਲ, ਜੋ ਵੀ ਮਸ਼ੀਨਰੀ ਆ, ਸਾਰਾ ਕੁਝ ਟਰਾਲੀਆਂ ਵੀ ਨਾਲ ਲੈ ਕੇ ਜਾਣੀਆਂ। ਵੀਰ ਦਾ ਸਹਿਯੋਗ ਕਰਨਾ, ਛੱਡ ਕੇ ਜੈਕਾਰਾ, ਕਿਉਂਕਿ ਹੁਣ ਸਾਰੇ ਪ੍ਰਬੰਧ ਹੋ ਚੁੱਕੇ ਆ, ਪਰ ਪੈਲੀ ਨੂੰ ਪੱਧਰਾ ਕਰਨ ਦੀ ਲੋੜ ਆ ਉਦੋਂ।
ਆਓ ਦੱਲਾ ਤੇ ਕੁਲਜੀਤਾ, ਚਲੋ ਜੱਟ। ਇਹਦੇ ਇਲਾਕੇ ਦੇ ਵਿੱਚ ਪਾਣੀ ਵੀ ਬਹੁਤ ਆਇਆ। ਇਹ ਉਸੇ ਇਲਾਕੇ ਤੋਂ ਚੱਲ ਕੇ ਅਜਨਾਲੇ ਤੋਂ, ਇਹ ਥੋੜ੍ਹੀ ਦੂਰ ਡੇਰਾ ਬਾਬਾ ਨਾਨਕ ਪੈਂਦਾ ਹੈ। ਇਹ ਡੇਰੇ ਬਾਬੇ ਨਾਨਕ ਵਾਲਾ ਜੱਟ ਤੇ ਚਾਰ ਸਟਾਪਰਾਂ ਦੇ ਵਿੱਚੋਂ ਜੈਬ ਮੰਡਿਆਲੇ ਵਾਲਾ 2 ਨੰਬਰ ਤੋਂ ਡੱਕਣ ਦੀ ਕੋਸ਼ਿਸ਼, ਪਰ ਨੰਬਰ ਤੇਜਾ ਸਿੰਘ ਬਾਈ ਦੀ ਟੀਮ ਦਾ। ਪਾਓ ਮੁੰਡੇ ਪਿੰਡ ਵਾਲਾ ਸੰਧੂ ਕਰਵਾ ਦਿੱਤੀ ਹੈ।
ਐਨ ਗੱਲਾਂ ਟਿਕਾਣੇ ਨੇ। ਬਹੁਤ ਬਹੁਤ ਧੰਨਵਾਦ ਆ। ਹਰਪ੍ਰੀਤ ਪ੍ਰਧਾਨ ਨੇ ਜਾਣਕਾਰੀ ਦਿੱਤੀ ਵੀਰ ਨੇ ਵੀ ਸਾਡੇ ਜਿਹੜੇ ਨਾਨਕੇ ਆ, ਪੱਧਰੀ ਦੀ ਧਰਤੀ ਤੇ ਸੰਮਾ ਕਬੂਤਰ ਪੁੱਜਿਆ ਹੋਇਆ। ਐਨ ਬੱਲੇ ਬੱਲੇ, ਇੱਧਰ ਹੁਣ ਵੱਜਦਾ ਬੰਦੇ 'ਚ ਬੰਦਾ, ਹੁਣ ਵੱਜਦਾ ਬੰਦੇ 'ਚ ਬੰਦਾ। ਕੀਪਾ ਟਿੰਮੋਲ, ਕੀਪਾ, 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 ਬਚਿੱਤਰ, ਕੀਪਾ, ਬਚਿੱਤਰ। ਫਤਿਹਾਬਾਦ ਦੀ ਧਰਤੀ ਆ, ਕੰਮੂ ਪਹਿਲਵਾਨ ਦਾ ਚੰਡਿਆ ਬਚਿੱਤਰ।
ਜ਼ਿਲ੍ਹੇ ਦੇ ਕੰਗ ਪਿੰਡ ਦੇ ਵਿੱਚ ਲੈ ਕੇ ਆਂਦਾ ਸਿੰਮੂ ਕੰਗਾਂ ਵਾਲੇ ਨੇ, ਬਹੁਤ ਵੱਡੀ ਗੱਲ ਹੁੰਦੀ ਹੈ। ਆ ਚੱਕ ਸਿਕੰਦਰ ਦਾ ਗੁਲਜ਼ਾਰੀ ਹੈ, ਵੱਡੀ ਗੱਡੀ ਦਾ ਸਨਮਾਨਿਆ ਹੈ। 9 ਅਗਸਤ ਵੱਡਾ ਮੇਲਾ ਪੱਧਰੀ
ਧਰਤੀ ਆ, ਕੰਮੂ ਪਹਿਲਵਾਨ ਦਾ ਚੰਡਿਆ ਬਚਿੱਤਰ।
ਜ਼ਿਲ੍ਹੇ ਦੇ ਕੰਗ ਪਿੰਡ ਦੇ ਵਿੱਚ ਲੈ ਕੇ ਆਂਦਾ ਸਿੰਮੂ ਕੰਗਾਂ ਵਾਲੇ ਨੇ, ਬਹੁਤ ਵੱਡੀ ਗੱਲ ਹੁੰਦੀ ਹੈ। ਆ ਚੱਕ ਸਿਕੰਦਰ ਦਾ ਗੁਲਜ਼ਾਰੀ ਹੈ, ਵੱਡੀ ਗੱਡੀ ਦਾ ਸਨਮਾਨਿਆ ਹੈ। 9 ਅਗਸਤ ਵੱਡਾ ਮੇਲਾ ਪੱਧਰੀ ਦੇ ਵਿੱਚ ਹੋਇਆ। ਸਾਡੇ ਵੀਰਾਂ ਨੇ ਜਿਹੜੇ ਕਬੱਡੀ ਨੂੰ ਪਿਆਰ ਕਰਦੇ ਆ। ਇਹ ਗੁਲਜ਼ਾਰੀ, ਗੁਲਜ਼ਾਰੀ।
ਬੱਲੇ, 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 ਕਬੱਡੀ, ਕਬੱਡੀ। ਬਾਟੀਆਂ ਪਾਸੇ ਬਾਪੂ ਜੀ, ਬਾਟੀਆਂ ਪਾਸੇ ਕਰ ਲਓ, ਬਾਟੀਆਂ ਬਾਪੂ ਜੀ। ਆ ਬਾਟੇ ਪਾਸੇ ਕਰੋ ਬਾਪੂ ਜੀ ਮਾੜੇ ਜਿਹੇ। ਹਾਂ, ਆ ਮਾੜੇ ਮਾੜੇ ਬਾਟੇ, ਹਾਂ, ਤਿੱਖੀਆਂ ਬਾਟੀਆਂ।
ਹਾਂ, ਹੈਗਾ ਪਾਣੀ ਬਾਪੂ, ਕਰ ਲਾ ਬੱਟ ਕੇ ਮੁੰਡਾ ਉੱਤੇ ਡਿੱਗ ਪਏ ਕੋਈ। ਹਾਂ, ਜਿਹੜੀ ਗੱਲ ਕਹਿਣ ਕੰਮੂ ਪਹਿਲਵਾਨ ਮਾਣ ਕਰਦਾ ਤਾਂ ਸਾਹਮਣੇ ਕੋਸ਼ਿਸ਼ ਕਰ ਰਿਹਾ, ਡੇਰਾ ਬਾਬਾ ਨਾਨਕ ਦੀ ਧਰਤੀ ਹੈ। ਨੰਬਰ ਰੇਡਰ ਦਾ ਕਿ ਉਹ ਪੰਜਾਬੀ ਮੇਰਾ ਤੇ ਇਹ ਪੰਜਾਬੀ ਮੇਰਾ।
ਵਾਲੀ ਉਹ ਤੇਰੇ ਕਰਕੇ ਕਈਆਂ ਦੇ ਚੁੱਲ੍ਹੇ ਚੱਲਦੇ। ਹੁਣ ਟੱਕਰ, ਹੁਣ ਟੱਕਰ, ਹੁਣ ਟੱਕਰ, ਟੱਕਰ, ਟੱਕਰ ਮਢਿਆਲੇ ਵਾਲਾ ਯੈਬ।
ਏ ਬੱਲੇ ਬੱਲੇ ਬੱਲੇ, ਓ ਬੱਲੇ ਬੱਲੇ, ਓ ਬੱਲੇ ਬੱਲੇ, ਠੱਠੀਆਂ ਮਹੰਤਾਂ ਵਾਲਾ, ਤਾੜੀ ਤੇ ਬਣਦੀ ਆ। ਅਯਾਬ ਮਢਾਲੇ ਵਾਲਾ, ਓ ਬੱਲੇ ਬੱਲੇ ਕਰਵਾ ਗਿਆ, ਓ ਬੱਲੇ ਬੱਲੇ ਕਰਵਾ ਗਿਆ, ਦੁਨੀਆ ਨੱਚਣ ਲੱਗ ਗਿਆ। ਤਾੜੀ ਵੱਜੂ ਜ਼ਰੂਰ, ਹੁਣ ਵੱਜਦਾ ਬੰਦੇ 'ਚ ਬੰਦਾ। ਇੱਥੇ ਉੱਠ, ਉੱਠ, ਪਿਆਰ ਨਾਲ ਯਾਰ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ। ਜੱਫਾ ਲਾ, ਹਾਂ, ਇਹ ਨਾ ਜੱਫਾ ਇਹਨੂੰ ਲਾਉਣਾ ਵਾ। ਹਾਂ, ਪਰ ਉਹ ਕਿੱਥੇ ਖਾਂਦਾ ਜੱਫਾ? ਉਹ ਨਹੀਂ ਖਾਂਦਾ। ਜਿਵੇਂ ਕਹਿੰਦੇ, ਘੱਟੋ ਘੱਟ 10 ਘੋੜਿਆਂ ਦੀ ਜੋੜੀ ਨਹੀਂ ਜਾਂਦੀ। ਸੰਤ ਬਾਬਾ ਅਵਤਾਰ ਸਿੰਘ ਈਸਰ ਸਿੰਘ ਵਾਲੇ ਮਹਾਂਪੁਰਸ਼ ਆਏ ਭਾਈ। ਤੋਤਾ ਵੀ ਆਇਆ ਰਾਣੀ ਵਾਲਾ ਵਾਲਾ ਤੋਤਿਆ। 200 ਗੱਟ ਜਿਹੜੀ ਸਰਦਾਰ ਹਰਬਰਿੰਦਰ ਸਿੰਘ ਜੀ ਠੱਠੀਆਂ ਮਹੰਤਾ ਉਹਨਾਂ ਦੇ ਪਰਿਵਾਰ ਵੱਲੋਂ ਇਹ ਹਰ ਪੀਰ ਵਾਲੀ ਪੂਜਨੀ ਕੀਤੀ ਗਈ ਆ। ਬਹੁਤ ਅਰਸ਼ ਸਰਹਾਲੀ ਦਾ ਵੀ ਧੰਨਵਾਦ ਆ। ਤੇ ਸਾਡਾ ਤੋਤਾ ਰਿੰਚ ਰਾਣੀ ਵਾਲਾ, ਉਧਰ ਅਵਤਾਰ ਸਿੰਘ ਜੀ ਤਾਰੀ ਸ਼ਾਹ ਦਾ ਵੀ ਬਹੁਤ ਵੱਡਾ ਸਹਿਯੋਗ ਆ।
ਬਹੁਤ ਵੱਡਾ ਸਹਿਯੋਗ ਹੈ। ਗੇਲਾ ਭਲਵਾਨ ਨਾਲ ਜਰਮਨ ਭਲਵਾਨ ਜੀ ਇਸ ਪਿੰਡ ਦੇ ਬਹੁਤ ਵੱਡੇ ਮੱਲ ਨੇ, ਅਸੀਂ ਉਹਨਾਂ ਦਾ ਬਹੁਤ ਬਹੁਤ
ਤੇ ਸੰਮੇ ਕਬੂਤਰ ਬਾਈ ਪਲੇਅਰਾਂ ਨੂੰ ਲੱਗਣੇ ਆ, ਰੇਡਾਂ ਪਈ ਜਾਂਦੀਆਂ, ਇਹ ਨਹੀਂ ਹਾਰ ਮੰਨਦਾ, ਨਹੀਂ ਉਹ ਹਾਰ ਮੰਨਦਾ। ਉਹ ਸਾਹਮਣੇ ਇਹ ਇੱਥੇ, ਇੱਥੇ ਨੰਬਰ ਰੇਡਰ ਦਾ। ਹਰ ਦਿਨ ਬੁੱਧਵਾਰ ਨਹੀਂ ਹੁੰਦਾ ਅੱਜ।
ਕੀਰਤਨਾਲ ਸਿੰਘ ਜੀ, ਕਿਉਂਕਿ ਭੂਆ ਦਾ ਪੁੱਤ ਹੈ, ਇਹ ਵੱਡੇ ਪਿਆਰ ਨੇ। ਆਹ ਜੱਪ ਕਹਿੰਦੇ ਖਡੂਰ ਸਾਹਿਬ ਦੀ ਧਰਤੀ ਵਾਲਾ ਕਬੱਡੀ ਪਾ ਰਿਹਾ ਹੈ ਤੇ ਟੱਕਰ ਕਹਿੰਦੇ ਜਗਦੇਵ ਕਲਾਂ ਵਾਲੇ ਕਹਿੰਦੇ ਲੋਧੀ ਨਾਲ ਹੈ। ਜੱਪ ਨਹੀਂ ਅੱਕਦਾ, ਜੱਪ ਨਹੀਂ ਥੱਕਦਾ, ਜੱਪ ਕਹਿੰਦੇ ਵੇਰ ਵੇਰ ਕੇ ਕਬੱਡੀ ਪਾਉਂਦੇ ਯਾਰ ਦਮ ਰੱਖਦਾ।
ਕੀਪਾ ਤਿੰਮੋਵਾਲ ਪਿੰਡ ਆ, ਰੇਡ ਪਾਉਣ ਦੇ ਵਾਸਤੇ ਮੈਦਾਨ ਦੇ ਵਿੱਚ ਵਾਧਾ ਹੋਇਆ, ਥੋੜਾ ਝੁਕਿਆ, ਥੋੜਾ ਲਿਫਿਆ, ਬਾਹਾਂ ਖਿਲਾਰ ਦਿੱਤੀਆਂ। ਕਿਆ ਖਡੂਰ ਸਾਹਿਬ ਦੇ ਇਲਾਕੇ ਦਾ ਖਿਡਾਰੀ ਰੇਡ ਪਾਉਣ ਲਈ ਵਧਿਆ ਹੋਇਆ। ਅੰਤ ਪਲਾਂ ਦੇ ਮੈਚ ਆ ਕਿ ਕਹਿਣ ਟੀਮਾਂ ਦੇ ਪਲੇਅਰ ਹੁਣ ਲਾਉਣੀ ਨਹੀਂ ਉਹ ਦੇਰ, ਜਿੱਤ ਵਾਲੇ ਝੰਡੇ ਅਸੀਂ ਗੱਡ ਦੇਣੇ ਆ, ਰਹਿੰਦੇ ਕੰਡੇ ਮਿੱਤਰਾਂ ਨੇ
ਕੱਢ ਦੇਣੇ ਆ, ਰਹਿੰਦੇ ਕੰਡੇ ਮਿੱਤਰਾਂ ਨੇ ਕੱਢ ਦੇਣੇ ਆ।
ਆ ਵੀ
ਜਗਮੋਹਨ।
ਕਬੱਡੀ ਪਈ ਹੋਈ ਆ, ਚਾਰੇ ਖਿਡਾਰੀ ਤੇ ਲਵ ਪੱਧਰੀ 500, ਹਰਬਰਿੰਦਰ ਸਿੰਘ ਜੀ, ਹਰਬਰਿੰਦਰ ਸਿੰਘ ਜੀ 500।
ਟੋਪੀ ਵਾਲਾ ਕਹਿੰਦੇ 1000 ਦਿੱਤਾ।
1000 ਦਿੱਤਾ ਜਾਣਾ।
ਕਹਿੰਦੇ ਸਹੁਰੇ ਪਿੰਡ ਮੇਲਾ।
ਖੇਡਣ ਨਹੀਂ, ਓਏ ਜਿੱਤਣ ਆਇਆ। ਸਾਰੇ ਪਿੰਡ ਕਹਿੰਦੇ ਮੇਲਾ ਖੇਡਣ ਨਹੀਂ, ਵੇਖਣ ਨਹੀਂ, ਜਿੱਤਣ ਆਇਆ।
ਜਿੱਤਣ ਆਇਆ।
ਔਰ ਜੈਬ ਕਹਿੰਦੇ ਮਨਾਲੇ ਵਾਲਾ ਲਾਸਟ ਚੋਟੀ ਦਾ ਜੱਫਾ ਬੱਲੇ ਬੱਲੇ ਕਰਾ ਗਿਆ।
ਉਹ ਚੰਦਰਿਆ, ਜਦੋਂ ਜੱਫਾ ਲੱਗ ਜਾਂਦਾ, ਦੱਸਿਓ ਕਿੰਨੀਆਂ ਕੁ ਰਹਿ ਗਈਆਂ। ਵੱਡੇ ਮਾਣ ਸਨਮਾਨ 500 ਰੁਪਈਆ ਸੁਖਵਿੰਦਰ ਬਾਈ ਵੱਲੋਂ ਤੇ 500 ਸਾਡੇ ਬਹੁਤ ਸਤਿਕਾਰਯੋਗ ਨੇ ਹਰਬਰਿੰਦਰ ਸਰਪੰਚ ਸਾਹਿਬ। ਹਾਂ।